ਸਤਿ ਸ੍ਰੀ ਅਕਾਲ ਦੋਸਤੋ, ਆਜੋ ਤੁਹਾਨੂੰ ਦਿਖਾਉਣੇ ਅੱਜ ਖੱਸੀ ਬੱਕਰਿਆਂ ਦਾ ਮੁਕਾਬਲਾ। ਰਿਕਾਰਡ ਟੁੱਟਣੇ ਆ ਇੰਡੀਆ ਦੇ ਬਰਬਰੇ ਤੇ ਬੀਟਲ ਦੇ ਖੱਸੀ ਬੱਕਰੇ। ਤੇ ਕਹਿੰਦੇ 180 ਕਿਲੋ ਵਾਲਾ ਵੀ ਬੱਕਰਾ ਆਇਆ। ਆਜੋ ਦਿਖਾਉਣੇ ਆ ਤੁਹਾਨੂੰ ਰਾਜਸਥਾਨ ਦਾ ਤਕੜਾ ਮੇਲਾ।
ਲੈ ਬਈ ਦੋਸਤੋ, ਹੁਣ ਹੋ ਗਿਆ ਜਿਹੜਾ ਮੁਕਾਬਲਾ। ਪਹਿਲਾਂ ਬਰਬਰਿਆਂ ਦਾ ਦੇਖਿਆ, ਹੁਣ ਆ ਗਏ ਖੱਸੀ ਬੱਕਰੇ ਬੀਟਲ। ਬਹੁਤ ਹੈਵੀ ਬੱਕਰੇ ਆ, ਕੰਡੇ 'ਚ ਪੂਰੀ ਆਉਂਦੇ ਆ। ਆ ਬਾਈ ਮਾੜਾ ਕੋਈ ਪਾਸੇ ਯਾਰ। 114 ਕਿਲੋ ਦਾ ਜੀ ਪਹਿਲਾ ਬੱਕਰਾ ਜਿਹੜਾ ਪਹਿਲਾਂ ਹੀ ਐਂਟਰੀ ਮਾਰੀ ਹੈ। ਇਹ 8 ਮਹੀਨੇ ਪਹਿਲਾਂ ਇਹਨਾਂ ਨੇ ਉਹ ਕਰਿਆ। ਲੈ ਬਾਈ, ਪੂਰਾ ਸਿਸਟਮ ਤਕੜਾ ਹੈ। ਵਾਹ ਜੀ ਵਾਹ, ਖੱਸੀ ਬੱਕਰੇ ਆ ਜੀ, ਸ਼ੌਂਕ ਨਾਲ ਹੈ ਪੰਜਾਬ ਦੇ ਬੱਕਰੇ, ਪੰਜਾਬੀ ਬੱਕਰੇ ਆ। ਇਹਨਾਂ ਨੂੰ ਮਾੜਾ ਕਾ ਕਰਦੇ ਨਾ ਯਾਰ। ਲੈ ਬਾਈ, ਜਿਹੜਾ ਦੂਜੇ ਨੰਬਰ ਤੇ ਬੱਕਰਾ ਆਇਆ ਕਾਲਾ ਡੱਬਾ, ਤੇ ਨਾਂ ਨਹੀਂ ਆਪਾਂ ਨੂੰ ਪਤਾ ਖਿਡਾਰੀ ਕਿਹੜੇ ਆ, ਤੇ ਬੱਕਰੇ ਦੱਸੀ ਜਾਵਾਂਗੇ। ਹਾਈਟ ਹੈਗੀ ਆ 44-45 ਇੰਚ ਦੀ ਹਾਈਟ ਹੈ। ਥੋੜਾ ਜਿਹਾ ਬੰਦੇ ਜ਼ਿਆਦੇ ਹੋ ਜਾਂਦੇ ਆ।
और इसका वजन किया जाएगा, कितना वजन इस बकरे का जो होता है।
ਇੱਧਰ ਆ, ਇੱਧਰ।
साइड प्लीज।
ਅਈ ਆ ਲਿਬੜੀ ਬੈਠੇ ਆ ਇੱਧਰ।
ਤੂੰ ਵਧੀਆ ਬੈਠਾ ਹੈ, ਬੈਠਾ ਜਾ। ਨਹੀਂ ਬੈਠਾ।
रेडी है जी बकरा जाने के लिए, कांटे पे चढ़ने के हाइट।
ਥੱਲੇ ਲਾ ਲਾ, ਬਹਿ ਜਾ ਯਾਰ। ਲੈ ਬਈ, ਬੱਕਰਾ ਇਹ ਵੀ ਚੰਗਾ।
ਆਵਾਜ਼ ਮਾਰ ਦੋ ਜੀ।
ਇਹ ਹੋਊਗਾ
देख सकते हैं कितना वजन होगा इसका, देखते हैं।
138 ਕਿਲੋ। ਬਹੁਤ ਸੋਹਣਾ ਬਾਈ ਇਹ। ਬਾਈ 8 ਮਹੀਨੇ ਪਹਿਲਾਂ ਕਿੰਨੇ ਵਜਨ?
138 केजी, 38 केजी।
138 ਕੇਜੀ ਦਾ। ਵਾਹ ਬਈ ਵਾਹ, ਘੋੜਿਆਂ ਵਰਗਾ ਬੱਕਰਾ ਬਾਈ, ਥਣਾਂ ਵਾਲਾ ਬੱਕਰਾ ਬਾਈ, ਦੁੱਧ ਵੀ ਦਿੰਦਾ ਨਾਲ ਖੱਸੀ ਦੇ ਨਾਲ।
बिल्कुल सही बकरा, खूबसूरती के बकरा।
ਪੂਰਾ ਕਾਲਾ ਡੱਬਾ, ਪਿਓਰ ਕਾਲਾ ਡੱਬਾ ਬੱਕਰਾ।
इधर ले आ बकरा, दिखा दे आप, क्या बात है, देखिए बकरा अच्छा है।
ਸਾਡੇ ਬੰਨੀ ਤੂੰ ਚਿੱਤੜ ਹੀ ਕਰੀ ਰੱਖੀ। ਆ ਆ ਗਿਆ ਜੀ।
अब नेक्स्ट की बारी आ चुकी है जी, देख सकते हैं जी बड़े।
ਇਹਨਾਂ ਨੂੰ ਮਾੜਾ ਕਾ ਕਰ ਦੇਣਾ ਆ ਬਾਈ ਯਾਰ, ਇਹਨਾਂ ਨੂੰ ਮਾੜਾ ਬੱਕਰਾ ਦਿਖਾ ਦਿਆ ਕਰੋ ਯਾਰ।
ਤੁਸੀਂ ਬਾਈ ਇੱਥੇ ਆ ਜਾਓ ਬਾਈ, ਆ ਜਾਓ, ਸਾਈਡ ਤੇ ਕਰ ਲਓ।
ਆਹੀ ਪਰਾਂ ਕਰਦੇ ਇਹਨਾਂ ਨੂੰ।
ਤੁਰ ਤੁਰ ਫਿਰ ਕੇ ਦੇਖੋ ਜੀ।
देखो जी देखो, अब बकरा डाल दिया है रिंग में।
ਭਾਈ ਨਹੀਂ ਨਹੀਂ, ਉਧਰੋਂ ਨਹੀਂ ਆਉਂਦਾ ਯਾਰ, ਉਧਰੋਂ ਬਾਹਲੇ। ਅਗਲਾ ਬੱਕਰਾ ਆ ਗਿਆ ਜੀ, ਤੀਜਾ ਬੱਕਰਾ ਇਹ। ਪਹਿਲਾਂ 114 ਹੋਇਆ, 138 ਕਿਲੋ ਹੋਇਆ। ਬਹੁਤ ਸੋਹਣਾ ਲਾਲ ਡੱਬਾ।
123 किलो जी, बहुत ही शानदार, बहुत ही तैयार किया है।
123 ਕਿਲੋ ਜੀ, 123 ਕਿਲੋ ਬੱਕਰਾ ਜੀ।
मस्त बकरा देखिए, 123 केजी।
ਵਾਹ ਜੀ ਵਾਹ, ਵਾਹ ਜੀ ਵਾਹ।
बीटल नस्ल देखिए, तैयार करना बकरा बहुत
ਇੱਥੇ ਪੁਰਾਣਾ ਖੁੰਡ ਹੀ ਜਿੱਤੂਗਾ ਕੋਈ ਬਈ, ਜਿਵੇਂ ਕਬੂਤਰਾਂ ਦੀ ਬਾਜੀ ਹੈ। ਆਹ ਬੱਕਰੇ ਦਾ ਕੱਦ ਬਹੁਤ ਆ ਬਈ, 47 48 ਇੰਚ ਦਾ ਬੱਕਰਾ ਇਹ।
बस की बात नहीं है खस्सी बकरा। नेक्स्ट बकरा रिंग में ये बहुत ही
ਕਿੰਨਾ ਹੋ ਗਿਆ? ਕਿੰਨਾ ਹੋ ਗਿਆ? 116 ਕਿਲੋ। ਇਹ ਬੱਕਰੇ ਬਾਈ ਸਾਰੇ 1.5 1.5 2-2 ਲੱਖ ਦੇ ਬੱਕਰੇ ਆ ਜਿਹੜੇ 100 kg plus ਹੈ। ਸਾਰੇ ਪੰਜਾਬੀ ਬੱਕਰੇ ਆ।
नेक्स्ट बकरा रिंग में आने के लिए तैयार है।
ਆ ਗਿਆ
ये देखो कितने शानदार तरीके से इसके ऊपर कपड़ा है, इसकी ड्रेस जो बकरे के ऊपर
ਇਹ ਬੱਕਰਾ ਜੀ, ਮੈਨੂੰ ਲੱਗਦਾ ਆਪਣੀ ਮੰਡੀ ਤੋਂ ਵਿਕਿਆ, ਰਾਜਵੀਰ ਮੱਟ ਦਾਦੂ ਦਾ।
देखो कांटे पे अब चढ़ाया जाएगा जी।
ਆ ਰਾਜਵੀਰ ਵਾਲਾ ਬੱਕਰਾ ਇਹ 2,75,000 ਦਾ ਜੀ, ਭਲਾਈਆਂ ਨੇ ਮੰਡੀ ਤੋਂ ਲਿਆ ਸੀ ਬਾਈਆਂ ਨੇ। ਮੱਟ ਦਾਦੂ ਵਾਲੇ ਰਾਜਵੀਰ ਦਾ ਬੱਕਰਾ ਲਿਆ ਸੀ ਬਾਈਆਂ ਨੇ, ਰੋੜਾਂ ਵਾਲੀ ਵਾਲਿਆਂ ਨੇ। ਪਿੱਛੇ ਹੋ ਜਾਓ, ਉਹ ਕੰਡੇ ਸੇ ਪਿੱਛੇ ਹੋ ਜਾਓ। ਕਿੰਨਾ ਹੋ ਗਿਆ? 143 ਕਿਲੋ। ਵਾਹ ਜੀ ਵਾਹ। ਇਹ ਭਲਾਈਆਂ ਨਾ ਮੰਡੀ ਤੋਂ ਬੱਕਰਾ ਵਿਕਿਆ ਹੋਇਆ ਜੀ, ਬਹੁਤ ਤਕੜਾ ਬੱਕਰਾ ਬਾਈ। ਉਹ ਛੋਰਾ ਇੱਧਰ ਹੋ ਜਾ।
147, 147।
147 ਕਿਲੋ। ਆ ਗਿਆ ਜੀ ਹੈਦਰਾਬਾਦੀ ਕ੍ਰਾਸ ਬੀਟਲ ਦੇ ਵਿੱਚ। ਇਹਦਾ ਦੇਖੋ ਵਜਨ ਜਿਤਨਾ ਇੱਥੇ ਪੰਜਾਬੀ ਬੀਟਲ ਬੱਕਰੇ ਨਹੀਂ ਆ। ਉਹ ਮੈਕ ਲਿਆ ਗਾ। 140 ਕਿਲੋ ਬਾਈ ਹੋ ਗਿਆ ਚਿੱਟਾ ਜਿਹਾ ਵੀ। ਲੈ ਬਾਈ ਅਗਲਾ ਬੱਕਰਾ ਆ ਗਿਆ। ਆਹ ਬੱਕਰਾ ਵੀ ਚੰਗਾ, 130 ਕਿਲੋ ਪਲੱਸ ਹੋਊਗਾ, ਆਪਾਂ ਭਵਿੱਖਬਾਣੀ ਕਰ ਦਿੰਨੇ ਦੀ।
ਕਿੰਨਾ ਹੋ ਗਿਆ ਜੀ? ਕਿੰਨਾ? ਕਿੰਨਾ? 134। ਹਜੇ ਤਾਈਂ ਬਈ ਪੰਮਾ ਬਲੱਡ ਲਾਈਨ ਅੱਗੇ ਆ ਸਾਰਿਆਂ ਨਾਲੋਂ, 147 ਕਿਲੋ ਆ। ਪਰ ਇਹ ਚ ਮਾਈਨਸ ਕਰਨਾ ਇਹਨਾਂ ਨੇ, ਕਿਉਂਕਿ ਉਦੋਂ ਵੀ ਬੱਕਰਾ ਕਾਫੀ ਹੈਵੀ ਸੀਗਾ। ਉਦੋਂ ਇਹਨਾਂ ਨੇ 90 ਕਿਲੋ ਜਾਂ 95 ਕਿਲੋ ਐਂ ਰੱਖਿਆ ਸੀ, ਉੱਥੋਂ ਤੱਕ ਹੀ ਵਜਨ ਇਹਨਾਂ ਨੇ ਘਟਾਉਣਾ, ਮਾਈਨਸ ਕਰਨਾ ਹੈ। ਪ੍ਰਧਾਨ ਸਾਹਿਬ, ਲਾਲ ਡੱਬਾ ਵੀ ਬੱਕਰਾ ਚੰਗਾ ਬਈ, ਭਾਰਾ ਬੱਕਰਾ ਹੈ।
ਉਹ 130 ਕਿਲੋ ਆਂਡੂ ਬੱਕਰਾ।
ਆ ਬਾਈ ਨੇ 130 ਕਿਲੋ ਆਂਡੂ ਕਰਤਾ ਬਾਈ ਨੇ। ਆ ਬਾਈ ਨੇ ਖੱਸੀ ਬੱਕਰਿਆਂ ਚ ਆਂਡੂ ਬੱਕਰਾ ਹੀ ਕਰਤਾ 130 ਕਿਲੋ ਦਾ। ਆ ਵੀ ਬਾਈ ਬੱਕਰਾ ਚੰਗਾ, ਕਾਲਾ ਡੱਬਾ। ਕਿੰਨਾ ਹੋ ਗਿਆ? ਕਿੰਨਾ ਹੋ ਗਿਆ? 128। ਵਾਹ ਜੀ ਵਾਹ। ਬਾਈ ਜਿੱਤ ਦਾ ਪ੍ਰਤੀਕ ਕਰਦੇ ਹੋਏ। ਕਿਉਂ? ਇੱਥੇ ਆਇਆ। ਲਿਆਓ ਜੀ ਅਗਲਾ ਬੱਕਰਾ।
ਉਹ 2 ਮਿੰਟ ਰੁਕੋ, ਉਹ ਤਿੰਨ ਬੱਕਰੇ ਵਿਖਾ ਲਾਂਗੇ।
ਆ ਸ਼ੇਰਾ ਆ ਗਿਆ ਜੀ, ਸ਼ੇਰਾ ਲੂਲਾਂ ਵਾਲਾ ਆ ਗਿਆ ਜੀ। ਗੁਜਰੀ ਬੱਕਰਾ ਇਹ ਕਹਿੰਦੇ ਬੀਟਲ ਤੋਂ ਬਾਹਰ ਆ। ਸਾਰੇ ਪੰਜਾਬੀ ਬੱਕਰੇ ਸੀ, ਇੱਕ ਹੈਦਰਾਬਾਦੀ ਤੇ ਗੁਜਰੀ ਬੱਕਰਾ ਆ ਗਿਆ। ਇਹ ਵੀ ਬਹੁਤ ਚੰਗੀ ਨਸਲ ਆ ਗੁਜਰੀ। ਗੁਜਰੀ ਆ ਨਾ ਬਈ ਇਹ? ਇਹਦੇ ਲੂਲਾਂ ਹੁੰਦੀਆਂ ਬਾਈ ਜੀ। ਇਹ ਵੀ ਮੁਸਲਮਾਨ ਬਹੁਤ ਪਸੰਦ ਕਰਦੇ ਆ ਕੁਰਬਾਨੀ ਦੇ ਲਈ। 130 ਕਿਲੋ।
140 ਆ।
140।
140 ਕੇਜੀ का बकरा जी, देख सकते हैं, माशाअल्लाह।
ਬਾਕੀ ਬਈ ਇਹ ਵਜਨ ਭਲਾਂ ਦੀ ਵੱਧ ਹੋ ਜੇ, ਇਹਨਾਂ ਨੇ ਵਜਨ ਪਹਿਲਾਂ 8 ਮਹੀਨੇ ਵਾਲਾ ਪਹਿਲਾਂ ਵੀ ਇਹਨਾਂ ਨੇ ਚੱਕਣਾ। ਜਿਵੇਂ ਮੰਨ ਲਓ 90 ਕਿਲੋ ਦਾ ਬੱਕਰਾ
ਗੁਜਰੀ ਨਸਲ ਹੈ ਜੀ, ਗੁਜਰੀ।
ਕੁਆਂਟਲ ਦਾ ਹੋ ਜੇ, ਉਹ 10 ਕਿਲੋ ਇਹਨਾਂ ਨੇ ਮਾਈਨਸ ਕਰਨਾ, 90 ਤੋਂ ਹੀ ਉਹਨਾਂ ਨੇ ਚੱਕਣਾ। ਗੁਜਰੀ ਬੱਕਰਾ ਇਹ ਵੀ ਬਈ ਕੁਰਬਾਨੀ ਦੇ ਵਿੱਚ ਬਹੁਤ ਵਧੀਆ ਬੱਕਰੀ, ਕੁਰਬਾਨੀ ਦੇ ਵਿੱਚ ਬਹੁਤ ਵਧੀਆ ਬੱਕਰਾ ਮੰਨਿਆ ਜਾਂਦਾ ਇਹ ਵੀ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰੀ ਜਾਓ ਬਈ, ਬਹੁਤ ਮਿਹਨਤ ਕੀਤੀ ਹੈ ਬੰਦਿਆਂ ਨੇ।
ਇਹਦੇ ਕੈਂਚੀ ਮਾਰੋ। ਦੰਦਲ ਹੋਏ
20 लोग हो चुके हैं लाइव में, 100 से ऊपर टपा दो, शेयर करो लाइव को चलते चलते भी। बहुत शानदार वीडियो बकरी पालक भाइयों के लिए शौक रखते हैं, हम लेके आए लाइव आपके लिए स्पेशल, बहुत दूर से चल के आए हैं।
ਬਾਈ। ਪੰਜਾਬੀ ਸ਼ੇਰਾ ਹੋਰ ਬੱਕਰਾ ਆ ਗਿਆ ਸ਼ੇਰੇ ਕਲਰ ਚ ਬਾਈ।
दूसरा बकरा, नेक्स्ट बकरा आ गया पंजाबी बीटल में, देखते हैं कितना वजन इसका वेट होता है जी।
ਅੱਜ ਇਹ ਤੁਹਾਨੂੰ ਵਹਿਮ ਕੱਢ ਦਿਆਂਗੇ, ਸ਼ੇਰਾ ਕਲਰ ਦਾ ਵਜ਼ਨ ਸਾਰੇ ਬੱਕਰਿਆਂ ਨਾਲੋਂ ਵੱਧ ਹੁੰਦਾ ਤੇ ਦੁੱਧ ਵੀ ਬੱਕਰੀ ਵੱਧ ਦਿੰਦੀ ਹੈ।
चलो जी वीडियो स्टार्ट है दोस्तों।
ਜਿਨ੍ਹਾਂ ਨੂੰ ਲੋਕਾਂ ਨੇ ਕਹਦੇ ਸ਼ੇਰੀਆਂ ਇਹ ਚੰਗੀਆਂ ਨਹੀਂ ਹੁੰਦੀਆਂ, ਉਹ ਹੁੰਦੀਆਂ। ਤੇ ਸਾਰਿਆਂ ਨੂੰ ਅੱਜ ਤੱਕ ਇਹ ਹੁਣ ਤਾਈਂ ਸ਼ੇਰੇ ਦਾ ਹੀ 147 ਕਿਲੋ, 129 ਕਿਲੋ, 129 ਕਿਲੋ। ਇਹ 8 ਮਹੀਨੇ ਪਹਿਲਾਂ ਕਿੰਨਾ ਸੀ ਬਾਈ? ਇਹ 8 ਬਾਈ ਕਹਿ ਕਹਿ ਇਕੱਠ ਬਾਈ ਦਿਖਾ ਦਈਏ, ਪੂਰਾ ਇਕੱਠ ਹੈ। ਲੈ ਬਾਈ ਕਾਲਾ ਬੱਕਰਾ ਵੇਖਣ ਨੂੰ ਹੁਣ ਮਿਲਿਆ, ਆ ਗਿਆ ਜੀ ਸ਼ਾਹ ਕਾਲਾ, ਪਿੱਛੇ ਉਹਦੇ ਲਾਲ ਡੱਬਾ ਨਾਗਰਾ।
पाकिस्तान वाला जो शौक है लोगों को वो अब इंडिया में भी आने लगा है जी। जैसे कि खस्सी बकरों के मुकाबले ज़्यादातर पाकिस्तान में करवाए जाते थे पहले, तो अब जो पंजाब राजस्थान में भी करवाने हैं, क्योंकि लोगों को शौक है इस चीज़ का कि कुर्बानी जो क्या है कि सभी जगह पंजाब, इंडिया,
ਇਹ ਬਈ ਬੱਕਰੇ ਸਾਰੇ ਵਿਕ ਚੁੱਕੇ ਆ, ਇਹਨਾਂ ਦੇ ਆਨਲਾਈਨ ਹੀ ਵਿਕ ਚੁੱਕੇ ਆ, ਠੀਕ ਹੈ। ਤੇ ਜਿਹੜਾ ਫਸਟ ਆਊਗਾ ਜਾਂ ਸੈਕਿੰਡ ਥਰਡ ਬੱਕਰਾ, ਉਹਦਾ ਬਹੁਤ ਹਾਈ ਰੇਟ ਦੇ ਵਿੱਚ, ਮੰਨ ਲਓ ਬਹੁਤ ਤਕੜੇ ਘਰਾਣੇ ਜਿਹੜੇ ਬੰਦਿਆਂ ਨੇ ਕੁਰਬਾਨੀ ਕਰਨੇ ਹੁੰਦੇ ਆ ਬਕਰੀਦ ਤੇ, ਉਹਨਾਂ ਵਾਸਤੇ ਲੱਗ ਜਾਂਦਾ।
सभी जगह कुर्बानी की जाती है बकरों की। तो मुस्लिम भाई हैं तो वो इस चीज़ का उनका जो त्योहार हम इनको बोल सकते हैं। तो देखिए
अशरफी गोट फार्म से भाई गुरफान भाई का बकरा है माशाल्लाह। 5 पैसे देखो मगर बकरे का, घोड़ा घोड़ा कुछ ही ले ला दे।
ਦੱਸ ਦੇ ਮਾੜਾ ਬੱਕਰੇ ਬਾਰੇ ਆ ਫੜੀ ਬਾਈ।
हेलो।
ਬਾਈ ਜੀ ਨਾਮ ਦੱਸਿਓ, ਪਿੰਡ ਦੱਸਿਓ।
ਆਪਣਾ ਪਿੰਡ ਬਾਈ ਜੰਡਾਲੀ ਹਨੂਮਾਨਗੜ੍ਹ ਤੋਂ ਲਾਗੇ 10 ਕਿਲੋਮੀਟਰ ਸਾਈਡ ਤੇ ਅਸ਼ਰਫੀ ਗੋਟ ਫਾਰਮ ਤੋਂ ਆਇਆ ਦੋ ਬੱਕਰੇ।
ਹਾਂਜੀ,
ਮੇਰਾ ਨਾਮ ਸਦਾਮ ਹੁਸੈਨ ਹੈ।
ਇਹ 8 ਮਹੀਨੇ ਪਹਿਲਾਂ ਕਿੰਨੇ ਵਜਨ ਤੇ ਸੀ ਬੱਕਰਾ ਜੀ?
ਇਹ ਬੱਕਰਾ ਜੀ ਆਪਣਾ ਤੁਲਿਆ ਸੀ 96 ਕਿਲੋ ਦੇ।
96 ਕਿਲੋ। ਤੇ ਉਹ ਕਿੰਨਾ ਵਜਨ ਰੱਖਿਆ ਇਹਨਾਂ ਨੇ ਜਿਹੜਾ ਕੱਟ ਵੱਢ ਕਰਨੀ ਹੈ? 90 ਕਿਲੋ ਰੱਖੇ, 100 ਕਿਲੋ।
ਇਹ 100 ਕਿਲੋ ਰੱਖਿਆ ਸੀਗਾ। ਹਾਂ, 100 ਕਿਲੋ ਘੱਟ ਵਾਲਾ 100 ਕਿਲੋ ਲਿਖਿਆ ਜਾਊਗਾ ਜਿਹੜਾ ਉੱਤੇ ਹੋਊਗਾ ਉਹ।
ਬਾ ਹੁਣ ਅੱਜ ਜਿੰਨਾ ਵਧੂਗਾ ਇਹ ਗਿਣਿਆ ਜਾਊਗਾ। ਤੇ ਖੱਸੀ ਬੱਕਰਾ ਜੀ, ਤੇ ਕੀ ਪਾਉਣੇ ਇਹਨੂੰ ਖੁਰਾਕ ਦੇ ਵਿੱਚ ਜਿਹੜਾ
ਖੱਸੀ ਬੱਕਰਾ ਜੀ। ਖੁਰਾਕ ਤੇ ਬਹੁਤ ਸਪੈਸ਼ਲ ਡਾਈਟ ਤੇ ਪੜਿਆ ਬਾਈ ਜੀ, ਬਹੁਤ ਪਾਇਆ ਇਹਨਾਂ ਨੂੰ ਮਤਲਬ ਸਪੈਸ਼ਲ ਦਾਣਾ।
ਇਹਨੂੰ ਪੱਖੇ ਹੇਠਾਂ ਹੀ ਰੱਖਿਆ ਕਮਰੇ 'ਚ ਕਿ ਦੂਜੇ ਬੱਕਰਿਆਂ ਨਾਲ ਹੀ ਹੁੰਦਾ ਸੀਗਾ ਜੀ?
ਨਹੀਂ, ਦੂਜੇ ਬੱਕਰੇ ਨਹੀਂ, ਅੱਡ ਰੱਖੇ ਹੋਏ ਸੀ ਬਾਈ ਜੀ ਬੱਕਰੇ, ਸਪੈਸ਼ਲ ਰੱਖੇ ਹੋਏ ਸੀਗੇ, ਪੱਖੇ ਥੱਲੇ ਰੱਖੇ ਹੋਏ ਸੀਗੇ।
ਸਪੈਸ਼ਲ ਗੁਫਰਾਨ ਦੇ ਬੱਕਰੇ ਆ, ਕੋਈ ਮਾੜੀ ਜਿਹੀ ਗੱਲ ਥੋੜੀ ਹੈ ਕਿ ਨਹੀਂ?
गुफरान का बकरा है।
ਆ ਬੱਕਰਾ ਬਈ, ਜਿਹੜੇ ਹੁਣ ਲਾਸਟ ਤੇ ਬੱਕਰੇ ਆਉਣੇ ਆ, ਪੂਰੇ ਬੱਕਰੇ ਹਵਾ ਵਜਨਦਾਰ ਆ। ਇਹ ਬੱਕਰਾ ਹੋਊਗਾ ਜੀ 150 ਕਿਲੋ ਤੋਂ ਪਲੱਸ ਆਣਾ ਜੀ।
जोर बहुत है बकरों में, बकरे रुक नहीं रहे बंदे से, कंट्रोल नहीं हो रहा है जी, कंट्रोल आउट ऑफ कंट्रोल है काम।
ਉਹ ਬੱਕਰੇ ਨਹੀਂ ਜਿਹੜੇ ਪਾਕਿਸਤਾਨ ਚ ਪਲਾਈ ਕਰਦੇ ਆ, ਮੰਨ ਲਓ ਜਿਹੜੇ ਬੱਕਰੇ ਬੈਠੇ ਨੇ ਉੱਡਦੇ ਵਧੀਆ ਤੋਰਾ ਫੇਰਾ ਕਰਦੇ ਆ, ਬਹੁਤ ਵਧੀਆ ਮੰਨ ਲਓ ਐਕਟਿਵ ਆ ਬੱਕਰੇ।
शेयर कर दो जी लाइव को दोस्तों, चैनल को फॉलो कर लें अपने को, ऐसी ऐसी अच्छी वीडियो देखने के लिए। बहुत ही इंटरेस्टिंग वीडियो आपको दिखा रहे हैं जी।
ਉਹ ਨਹੀਂ ਬਈ ਸੁਸਤ ਜੇ ਆ, ਚੱਕ ਚੱਕ ਕੇ ਚੜਾਉਣੇ ਪੈਣਗੇ।
काफी शानदार बकरे
हाँ काले पासे जा,
ਇਹ ਬੱਕਰਾ ਹੋਊਗਾ ਜੀ 150, ਸ਼ਰਤ ਲਾਉਣੀ ਆ ਮੈਂ ਨਾ, 150 kg plus ਆ ਇਹ।
ये तो हैगा ही है।
ਇਹ ਵੀ ਬੱਕਰਾ ਤੋੜੂਗਾ ਰਿਕਾਰਡ ਬਈ।
8 8 ਦੰਦ भाई माशाअल्लाह। 46।
ਤੇ ਵਿਕੇ ਤਾਂ ਨਹੀਂ ਬਈ ਹਜੇ?
नहीं भाई, अभी सेल होएंगे। ये हनुमान का आज शौक दिखा रहे हैं आपको दोस्तों।
ਲੈ ਬਈ, ਜਿਹੜੇ ਹੁਣ ਪੰਜ ਲਾਸਟ ਤੇ ਬੱਕਰੇ ਆਉਣਗੇ, ਚੈਂਪੀਅਨ ਹੀ ਆਉਣਗੇ ਸਾਰੇ।
शौकत नाम ले लिया यार।
ਬਾਈ ਹੋਈ ਸਾਈਡ
ਛੱਡ ਦੇ ਯਾਰ, ਛੱਡ ਦੇ।
ਸਾਈਡ ਤੇ ਜਾ।
ਗੁਰਫਾਨ ਭਾਈ ਝੰਡਾ ਨਹੀਂ ਤੂੰ ਗੁਰਫਾਨ ਭਾਈ।
142 ਕਿਲੋ।
143 ਕਿਲੋ, 144 ਕਿਲੋ।
ਕਿੰਨਾ? ਨਹੀਂ ਨਹੀਂ, ਰੋਕ ਲਾ, ਖੜ ਜਾ।
ਹਾਂ, 43 44 ਆਂਦਾ ਪਿਆ।
ਨਹੀਂ ਨਹੀਂ, ਨਿਗਾਹ ਘੱਟ ਹੈ
143 ਕਿਲੋ।
ਬਾਈ। ਇੱਧਰ ਆਉਣਾ ਯਾਰ, ਇਹਨੂੰ ਕਰੀਏ ਸਾਈਡ ਬ੍ਰਦਰ। ਇਹਨੂੰ ਕਰ ਯਾਰ, ਬੋਦੀ ਨਾ ਫੜਨੀ ਪੈ ਜਾਂਦੀ ਮੇਰੀ। 100 ਇਹ ਲੈ ਬਈ, 38 39 ਕਿਲੋ ਹੋ ਗਿਆ।
140 ਕਿਲੋ।
ਉਹ ਬਾਈ ਇੱਧਰ ਆ ਜਾ, ਮਾੜੀ ਬਣਾ ਲੈਣ ਦੇ ਵੀਡੀਓ। ਉਹ FSA
139 kilo.
ਆ ਬਣਾ ਲੈ ਇੱਧਰ।
जफर भाई का पहले तुलेगा, दूसरा किसका तुलेगा?
ਇਹ ਕੀ ਕਰਦੇ ਬਾਈ ਹੁਣ?
ਇਹ ਤਿੰਨ ਬੰਦੇ ਰਹੇਗਾ, ਤੂੰ ਪਰਚੀ ਕੱਢ ਦੇ ਵੀ ਜਿਹੜਾ ਪਰਚੀ ਕੱਢੇ ਉਹਦਾ ਪਹਿਲਾਂ ਤੁਲੇਗਾ।
ਇਹ ਦਾਅ ਤੇ ਰੱਖੀ ਹੈ ਬਾਈ।
ਚੈਨਲ ਵਾਲੇ ਜਿਹੜੇ ਬੰਦੇ ਨੇ ਨਾ, ਉਹ ਸਾਈਡ ਤੇ ਹੋ ਜਾਓ ਬਾਈ, ਮੈਂ ਸਾਰੇ ਬੰਦੇ ਕੱਢਦਾ ਇੱਕ ਵਾਰੀ ਬਾਹਰ।
ਬਹਿ ਜਾਂਗੇ, ਬੱਕਰਾ ਆਉਂਦੇ ਬਹਿ ਜਾਂਗੇ, ਉਹਦੀ ਬਹਿ ਜਾਂਗੇ। ਲੈ ਬਾਈ ਖੁਸ਼ੀ ਆ ਗਿਆ ਦੁੱਗਾਂ ਵਾਲਾ ਮੱਖੀ ਚੀਨਾ, ਮੱਖੀ ਚੀਨਾ ਆ ਗਿਆ। ਜਿਹਦੇ ਚਾਦਰਾਂ ਪਾਈਆਂ ਨਾ, ਇਹ ਤਕੜੇ ਹੀ ਆ। ਚਾਰ ਬੱਕਰੇ।
ग्राउंड के अंदर सलीम भाई के बकरे आ चुके हैं माशाअल्लाह। सलीम भाई के ग्राउंड के अंदर बकरे आ चुके हैं, अभी दो भाइयों का इंतजार है।
ਇਹ ਪਾਲਾ ਜਲਾਲਪੁਰ ਵਰਗਾ ਇੱਕ ਤਾਂ ਖੁਸ਼ੀ ਦੁੱਗਾ ਵਰਗਾ। ਆਹ ਬੱਕਰਾ ਹੋਊਗਾ ਬਾਈ 100 150 ਪਲੱਸ ਹੈ। ਆਹ ਵੀ ਬੱਕਰਾ ਚੰਗਾ। ਉਧਰ ਬੜਾ ਵਧੀਆ ਹੁੰਦਾ ਜਲਾਲ। ਉਹ ਬਣਾ ਲੈਣ ਦਿਓ ਵੀਡੀਓ ਪ੍ਰਧਾਨ ਯਾਰ। ਆਹ ਬੱਕਰਾ ਕਾਲਾ ਆਉਂਦਾ। ਉਹ ਕਾਲਾ ਬੱਕਰਾ ਵੀ ਚੰਗਾ ਜੀ।
देखो जी ब्लैक ब्यूटी बीटल।
ਆਹ ਬੱਕਰਾ ਬਾਈ ਜਿੱਤਣ ਦੇ ਸਾਰ ਹੈਗੇ ਆ। ਕੈ ਦੰਦ ਹੋ ਗਿਆ ਬਾਈ ਇਹ?
8 ਦੰਦ ਬਾਈ।
8 ਦੰਦ ਹੀ ਆ ਬਾਈ ਸਾਰੇ ਬੱਕਰੇ।
ਮਾਸ਼ਾਅੱਲਾ
ਮਾਮੂ
ਮਾਸ਼ਾਅੱਲਾ।
देखने लायक चीज है। बॉस लेगा भाई लेगा।
ਬਾਈ ਜੀ ਨਾਮ ਦੱਸਿਓ ਤੁਹਾਡਾ।
मुझे नाम भाई नाम सलीम है,
ਦੱਸ ਦਿਓ। ਠੀਕ ਹੈ, ਪਿੰਡ ਕਿਹੜਾ ਜੀ?
रोडालिया जी।
ਰੋਡਾਂ ਵਾਲੀ। ਕਿੰਨੇ ਬੱਕਰੇ ਮੁਕਾਬਲੇ 'ਚ ਪਏ ਆ ਜੀ?
ਭਾਈ 4 ਬੱਕਰੇ ਹੈ ਆਪਣੇ ਕੰਪੀਟੀਸ਼ਨ ਵਾਲੇ।
ਕਿਵੇਂ ਲੱਗਦਾ ਜੀ ਕੰਪੀਟੀਸ਼ਨ 'ਚ ਆਊਗਾ ਨੰਬਰ ਜੀ?
ਕੰਪੀਟੀਸ਼ਨ 'ਚ ਬਾਈ ਤੁਹਾਡੇ ਸਾਹਮਣੇ ਆ ਜਾਊਗਾ ਥੋੜੀ ਦੇਰ ਦੇ ਵਿੱਚ ਵਿੱਚ।
ਆਹ ਬੱਕਰਾ ਜਿਹੜਾ ਦੇਖੇ ਨੇ, ਇਹਦਾ ਕੱਦ ਕਿੰਨਾ ਹੋਊਗਾ ਜੀ?
ਕੱਦ ਦਊਗਾ ਬਾਈ 46 ਔਰ 47 ਦੇ ਵਿੱਚ।
ਠੀਕ ਹੈ, ਇਹ ਖੱਸੀ ਬੱਕਰੇ ਸਾਰੇ ਨੇ?
ਹਾਂ ਕੱਸੀ ਹੈ ਬਾਈ।
ਠੀਕ ਹੈ, ਮਿਹਨਤ ਬਹੁਤ ਕਰੀ ਹੋਊ ਬਾਈ 8 ਮਹੀਨਿਆਂ 'ਚ ਨਾ।
ਮਿਹਨਤ ਬਾਈ ਯਾਰ।
ਹਾਂ, ਮਿਹਨਤ ਤਾਂ ਦਿਖਦੀ ਹੈ। ਆਪਣੇ ਨਵੇਂ ਬੰਦੇ ਬਾਈ ਜੁੜਿਓ, ਕੀ ਕਹਿਣਾ ਚਾਹੋਗੇ ਵੀ ਬੱਕਰੇ ਵਧੀਆ ਪਾਲਣ ਇਹ?
ਹਾਂ ਬਾਈ ਵਧੀਆ ਬੱਕਰੇ ਵਧੀਆ ਪਾਲਣ ਹੈ, ਸ਼ੌਂਕ ਹੀ ਵੱਧਦਾ ਬਾਈ।
ਠੀਕ ਹੈ, ਠੀਕ ਹੈ ਬਾਈ।
ਉਹ ਬਾਈ ਨਾ ਗਾ ਯਾਰ।
जाफर भाई, जाफर भाई,
ਇਹ ਆ ਜਾਫਰ ਬਾਈ ਦਾ ਬੱਕਰਾ,
जाफर भाई।
146 ਕਿਲੋ ਦੇ ਨੇੜੇ ਬਾਈ।
144, 144, 144।
ਬੱਕਰਾ ਬੱਕਰਾ ਬਹੁਤ ਤਕੜਾ ਜੀ।
दूसरा बकरा जाफर भाई का आ चुका है।
ਆ ਬੱਕਰਾ ਚੰਗਾ ਜੀ। ਉਹ ਬਾਈ ਪਾਸੇ ਹੋ ਜਾਓ।
ਕੌਣ ਯਾਰ ਆਪ ਭਾਈ ਬੈਠੇ ਸਾਰੇ।
180 ਕਿਲੋ ਤੋੜਤਾ ਬਾਈ ਰਿਕਾਰਡ ਬੱਕਰੇ ਨੇ। 100।
177, 177।
78, 78।
ਉਹ ਸਾਈਡ ਤੇ ਹੋ ਜਾਓ,
हाथ भाई बकरा, हाथ डाल रखा बकरा। एक मिनट, एक मिनट।
178 ਕਿਲੋ।
रुको, मैं तसल्ली करूं। कर लो, कर ले, कर ले भाई। 70, 78 ਆਂਦਾ ਬਾਬਾ। ਓ ਬਾ, ਮੈਂ ਕਿਸੇ ਦਾ ਹੱਥ ਕਿਉਂ ਰੱਖੂੰਗੀ ਯਾਰ।
78।
178 ਕਿਲੋ, 178 ਕਿਲੋ।
ਇਹ ਬੱਕਰਾ ਜਿੱਤੂਗਾ।
ਬੱਕਰਾ ਕਿਹੜਾ ਯਾਰ?
178 KG का बकरा।
178 ਕਿਲੋ ਕਰ ਦਿਓ।
ਕੰਡੇ ਨੂੰ ਹੱਥ ਲਾ ਕੇ ਰੋਲਾ ਪੈ ਜੂਗਾ ਸਾਰਿਆਂ ਦਾ।
ਬੱਕਰਾ ਦੀਨਾ ਨਹੀਂ ਯਾਰ।
138 ਕਿਲੋ।
138।
ਬੱਕਰਾ ਰੁਕਣ ਦੇ ਭਾਈ, ਬੱਕਰਾ ਰੋਕਦਾ ਨਹੀਂ ਬਸ। ਆਰਾਮ ਨਾਲ ਰੋਕਣਾ ਭਾਈ, ਆਰਾਮ ਨਾਲ, ਆਰਾਮ ਨਾਲ।
ਜਾਫਰ ਦਾ ਕਿੰਨਾ ਹੋਇਆ?
175 ਕਿਲੋ। ਆ ਬੱਕਰਾ ਰਿਕਾਰਡ ਤੋੜੂਗਾ ਬਾਈ।
पीछे पीछे पीछे।
ਕਿੰਨਾ ਹੋ ਗਿਆ ਜੀ?
170, 170।
170 ਕਿਲੋ। ਇਹ ਵੀ ਬੱਕਰਾ ਬਹੁਤ ਤਗੜਾ ਜੀ। ਲੈ ਬਈ ਦੋਸਤੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ।